ਮੋਹਾਲੀ ਦੇ Shaheed Bhagat Singh ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦੇ ਉਦਘਾਟਨ ਨੂੰ ਲੈ ਕੇ ਚੱਲ ਰਹੀ ਸਿਆਸੀ ਗਰਮੀ ਦੇ ਦੌਰਾਨ Shaheed Bhagat Singh ਦੇ ਬੁੱਤ ਤੋਂ ਪਰਦਾ ਹਟਾਉਣ ਲਈ ਹਵਾਈ ਅੱਡੇ ਵੱਲ ਜਾ ਰਹੇ ਭਾਜਪਾ ਆਗੂਆਂ ਨੂੰ ਪੁਲਿਸ ਨੇ ਏਅਰਪੋਰਟ ਚੈਕਿੰਗ ਤੇ ਰੋਕ ਲਿਆ ਅਤੇ ਹਿਰਾਸਤ ਵਿੱਚ ਲੈ ਲਿਆ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੈਂਬਰਾਂ ਨੇ ਬੀਤੇ ਵੀਰਵਾਰ ਨੂੰ ਹਵਾਈ ਅੱਡੇ ਤੇ ਪਹੁੰਚ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਨੂੰ 72 ਘੰਟਿਆਂ ਦੇ ਅੰਦਰ-ਅੰਦਰ ਖੋਲ੍ਹਣ ਲਈ ਕਿਹਾ ਸੀ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਜੀਵ ਵਸ਼ਿਸ਼ਟ ਨੇ ਬੀਤੇ ਦਿਨ ਪਾਰਟੀ ਵੱਲੋਂ ਇੱਕ ਇਸ਼ਤਿਹਾਰ ਜਾਰੀ ਕੀਤਾ ਸੀ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਆਗੂਆਂ ਵੱਲੋਂ ਐਲਾਨ ਕੀਤਾ ਸੀ ਕਿ ਉਹ ਸੋਮਵਾਰ ਯਾਨੀ ਅੱਜ ਸਵੇਰੇ 11 ਵਜੇ ਬੁੱਤ ਦਾ ਉਦਘਾਟਨ ਕਰਨਗੇ। ਹਵਾਈ ਅੱਡੇ ਤੇ ਜਾਣ ਲਈ ਭਾਜਪਾ ਆਗੂ ਅਤੇ ਵਰਕਰ ਐਰੋ ਸਿਟੀ ਵਿੱਚ ਇਕੱਠੇ ਹੋਏ। ਇਸ ਤੋਂ ਬਾਅਦ ਜਦੋਂ ਭਾਜਪਾ ਆਗੂ ਅਤੇ ਵਰਕਰ ਹਵਾਈ ਅੱਡੇ ਵੱਲ ਵਧਣ ਲੱਗੇ ਤਾਂ ਪੁਲਿਸ ਨੇ ਉਹਨਾਂ ਨੂੰ ਏਅਰਪੋਰਟ ਚੌਂਕ ਤੇ ਰੋਕ ਕੇ ਹਿਰਾਸਤ ਵਿੱਚ ਲੈ ਲਿਆ। ਕੀ ਕਹਿਣਾ ਹੈ ਭਾਜਪਾ ਆਗੂਆਂ ਦਾ, ਆਓ ਵੇਖਦੇ ਹਾਂ ਪੂਰੀ ਰਿਪੋਰਟ।
ਦੇਖੋ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, 6 ਮਹੀਨੇ ਹੋ ਗਏ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਇਹਨਾਂ ਨੇ ਸਰਕਾਰ ਲੈ ਕੇ ਆਂਦੀ ਸੀ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਜਿੰਨੇ ਵੀ ਵਾਅਦੇ ਕੀਤੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਉਸੇ ਤਰ੍ਹਾਂ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਧੋਖਾ ਕਰ ਰਿਹਾ। 6 ਮਹੀਨੇ ਹੋ ਗਏ ਉਹਨਾਂ ਦੇ ਸਟੈਚੂ ਜਿਹੜਾ ਬੁੱਤ ਲੱਗਿਆ, ਉਹਦੀ ਇਨੈਗੋਰੇਸ਼ਨ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦੇ ਉੱਪਰ ਇਨੈਗੋਰੇਸ਼ਨ ਦਾ ਟਾਈਮ ਨਹੀਂ, ਤਾਂ ਤੁਸੀਂ ਇਹ ਸੋਚ ਲਓ ਕਿ ਪੰਜਾਬ ਦੇ ਲੋਕਾਂ ਲਈ ਕੀ ਟਾਈਮ ਹੋਏਗਾ। ਹਰੇਕ ਪਹਿਲੂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਫੇਲ ਹੋ ਚੁੱਕੀ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਗਰੀਬ ਆ, ਚਾਹੇ ਨੌਜਵਾਨ ਆ, ਚਾਹੇ ਸਾਡੀਆਂ ਭੈਣਾਂ ਨੇ, ਚਾਹੇ ਕਰਮਚਾਰੀ ਆ, ਹਰੇਕ ਵਰਗ ਇਸ ਵੇਲੇ ਦੁਖੀ ਆ। ਹਰੇਕ ਵਰਗ ਨੇ ਕੀਤਾ ਵੀ ਇਹ ਸਰਕਾਰ ਤੋਂ ਖਹਿੜਾ ਛੁਡਾਓ, ਇਹ ਸਰਕਾਰ ਨਿਕੰਮੀ ਆ। ਤੁਸੀਂ ਇਸ ਗੱਲ ਤੋਂ ਸਿੱਧ ਹੁੰਦਾ ਕਿ ਜਿਹੜੇ 15 ਮਿੰਟ ਲਈ ਸ਼ਹੀਦ ਆਜ਼ਮ ਭਗਤ ਸਿੰਘ ਦਾ 6 ਮਹੀਨੇ ਹੋ ਗਏ ਉਹਦੀ ਬੁੱਤ ਦੀ ਇਨੈਗੋਰੇਸ਼ਨ ਨਹੀਂ ਕਰ ਸਕਦੇ, ਤਾਂ ਪੰਜਾਬ ਦਾ ਕੀ ਸਵਾਰ ਲੈਣਗੇ?
ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਜੇਕਰ ਅਸੀਂ ਕੰਮ ਨਾ ਕੀਤਾ ਹੁੰਦਾ ਤਾਂ ਲੋਕ ਸਾਨੂੰ ਜਿਮਨੀ ਚੋਣਾਂ ਕਿਉਂ ਜਿਤਾਉਣਗੇ?
ਦੇਖੋ, ਜਿਮਨੀ ਚੋਣਾਂ ਜਿਹੜੀਆਂ ਹਮੇਸ਼ਾ ਸਰਕਾਰ ਜਿੱਤਦੀ ਹੁੰਦੀ ਆ, ਪਰ ਲੋਕਾਂ ਨੇ ਇਹ 2.5 ਸਾਲ ਦੇ ਵਿੱਚ ਲੋਕਾਂ ਨੇ ਇਹਨੂੰ ਦੱਸ ਦਿੱਤਾ ਕਿ ਇਹਨਾਂ ਦੀ ਪੋਜੀਸ਼ਨ ਕਿੱਥੇ ਆ। ਹੁਣ ਇਸ ਵੇਲੇ ਜਿਮਨੀ ਚੋਣ ਦੇ ਵਿੱਚ ਇਹਨਾਂ ਨੂੰ ਕਿਹੜੀ ਜਿੱਤ ਜ਼ਿਆਦਾ ਜਿੱਤ ਮਿਲੀ ਆ? ਲੋਕ ਸਭਾ ਦੇ ਵਿੱਚ ਇਹਨਾਂ ਨੂੰ ਕੀ ਹੋਇਆ, ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੂੰ ਨਹੀਂ ਲੋਕਾਂ ਨੇ ਨਕਾਰਿਆ। ਸੋ ਹੁਣ 27 ਦੇ ਵਿੱਚ ਲੋਕੀ ਬਿਲਕੁਲ ਨਕਾਰ ਦੇਣਗੇ ਔਰ ਇਹਨਾਂ ਨੇ ਆਉਣ ਇਹਨਾਂ ਦੇ ਜਿਹੜੇ 92 ਆ, ਮੈਨੂੰ ਨਹੀਂ ਲੱਗਦੇ 2-4 ਐਮਐਲਏ ਇਹਨਾਂ ਦੇ ਜਿੱਤਣਗੇ।
ਅੱਛਾ ਢਿੱਲੋਂ ਸਾਹਿਬ, ਇੱਥੇ ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ, ਜਿਸ ਤਰ੍ਹਾਂ ਟਿੱਪਰ ਰੋਕੇ ਲੱਗ ਲਗਾਏ ਹੋਏ ਨੇ, ਤੁਹਾਨੂੰ ਲੱਗਦਾ ਕਿ ਅੱਗੇ ਜਾਣ ਦੇਣਗੇ ਜਿਸ ਤਰ੍ਹਾਂ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ?
ਦੇਖੋ ਜੀ, ਅਸੀਂ ਤਾਂ ਇੱਕ ਭਲਾ ਕੰਮ ਕਰਨ ਜਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ। ਅਸੀਂ ਕੋਈ ਹੁੱਲੜਬਾਜ਼ੀ ਕਰਨ ਤਾਂ ਜਾ ਰਹੇ ਨਹੀਂ, ਅਸੀਂ ਲਾਅ ਅਵਾਇਡਿੰਗ ਸਿਟੀਜ਼ਨ ਆ। ਅਸੀਂ ਤਾਂ ਇਹ ਕੰਮ ਕਰਨ ਜਾ ਰਹੇ ਹਾਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ 6 ਮਹੀਨੇ ਤੋਂ ਉਹਨਾਂ ਦਾ ਬੁੱਤ ਢਕਿਆ ਹੋਇਆ, ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਢਕਿਆ ਹੋਇਆ ਤਾਂ ਹੋਰ ਕਿਸੇ ਨਾਲ ਕੀ ਹੁੰਦੀ ਹੋਏਗੀ? ਅਸੀਂ ਤਾਂ ਉਹ ਇੱਕ ਨੇਕ ਕੰਮ ਕਰਨ ਜਾ ਰਹੇ ਹਾਂ। ਜੇ ਇਹਨਾਂ ਦੀ ਮਨਸ਼ਾ ਹੋਏਗੀ ਕਰਨ ਦੇਣਗੇ। ਜੇ ਅਸੀਂ ਇਹਨਾਂ ਨੂੰ ਵੀ 72 ਘੰਟੇ ਦਾ ਦਿੱਤਾ, 3 ਦਿਨ ਦੇਤੇ ਵੀ ਤੁਸੀਂ ਕਰ ਲਓ, ਜਦੋਂ 3 ਦਿਨ ਦੇ ਨਹੀਂ ਕੀਤਾ ਤਾਂ ਪੰਜਾਬ ਦੇ ਜਿਹੜੇ ਯੂਥ ਆ, ਉਹਨਾਂ ਨੇ ਕਿਹਾ ਜੀ ਤੁਸੀਂ ਕਿਉਂ ਸਾਨੂੰ ਰੋਕ ਰਹੇ ਹੋ? ਇਹ ਪੰਜਾਬ ਦੇ ਲੋਕ ਜਿਹੜੇ ਆ ਅੱਜ ਉਹ ਉਦਘਾਟਨ ਕਰਨ ਜਾ ਰਹੇ, ਨਾ ਕਿ ਅਸੀਂ ਉਦਘਾਟਨ ਕਰਨ ਜਾ ਰਹੇ।
ਸਰ, ਕਿਤੋਂ ਇਹ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਜਿਹੜੇ ਦਿੱਲੀੋਂ ਆਰਡਰ ਕੇਜਰੀਵਾਲ ਤੋਂ ਇਹਨਾਂ ਨੂੰ ਆਏ ਨਹੀਂ ਹੋਣਗੇ ਸਰਕਾਰ ਨੂੰ ਤੱਕ ਨਹੀਂ?
ਨਹੀਂ, ਇਹ ਕੇਜਰੀਵਾਲ ਵਾਲੀ ਜਿਹੜੀ ਗੱਲ ਕਰ ਰਹੇ ਹੋ, ਦਿੱਲੀੋਂ ਆਰਡਰ ਆਉਣ ਦੀ ਗੱਲ ਤਾਂ ਤੁਸੀਂ ਛੱਡੋ। ਸਾਨੂੰ ਤਾਂ ਇਹ ਪਤਾ ਲੱਗਿਆ ਸੀ ਵੀ ਇਹ ਬੁੱਤ ਦਾ ਉਦਘਾਟਨ ਹੀ ਇਹਨਾਂ ਨੇ ਕੇਜਰੀਵਾਲ ਜੀ ਤੋਂ ਕਰਾਉਣਾ ਸੀ, ਪਰ ਉਹਨਾਂ ਕੋਲ ਟਾਈਮ ਹੀ ਨਹੀਂ, ਉਹ ਆਏ ਤਾਂ ਚਲੇ ਗਏ। ਉਦੋਂ ਬਾਅਦ ਹੁਣ ਇੰਤਜ਼ਾਰ ਕਰ ਰਹੇ, ਜਦੋਂ ਦੁਬਾਰਾ ਆਉਣਗੇ ਫੇਰ ਕਰਾਉਣਗੇ। ਸੋ ਇਹ ਗੱਲਾਂ ਮੈਨੂੰ ਲੱਗਦਾ ਨਹੀਂ ਵੀ ਕੇਜਰੀਵਾਲ ਪੰਜਾਬ ਚਲਾ ਰਿਹਾ ਜਾਂ ਭਗਵੰਤ ਸਿੰਘ ਹੀ ਮਾਨ ਚਲਾ ਰਹੇ।
सरफरोशी की तमन्ना अब हमारे दिल में है, देखना है जोर कितना बाजुए कातिल में है। ਪੰਜਾਬ ਦੀ ਆਤਮਾ, ਦੇਸ਼ ਦੀ ਆਤਮਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਬਣਿਆ, ਉਹਦੇ ਅੱਗੇ ਸ਼ਹੀਦ ਆਜ਼ਮ ਦਾ ਜਿਹੜਾ ਬੁੱਤ ਲੱਗੇ ਨੂੰ 6 ਮਹੀਨੇ ਹੋ ਗਏ ਨੇ ਔਰ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਨੂੰ ਕਿ ਜਦੋਂ ਕੋਈ ਇੰਨਾ ਵੀ ਟਾਈਮ ਹੈ ਨਹੀਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜਾ ਬੁੱਤ ਹੈ ਉਹਦਾ ਇਨੌਗਰੇਸ਼ਨ ਕੀਤੀ ਜਾਵੇ। ਅਸੀਂ ਤੰਗ ਆ ਕੇ ਇਸ ਸਰਕਾਰ ਨੂੰ ਜਗਾਉਣ ਵਾਸਤੇ ਪੰਜਾਬ ਦੀ ਯੁਵਾ ਸ਼ਕਤੀ ਨੇ, ਮੋਹਾਲੀ ਦੀ ਯੁਵਾ ਸ਼ਕਤੀ ਨੇ ਆਹਵਾਨ ਕੀਤਾ ਕਿ ਜੇ ਸਰਕਾਰ ਆਪਣੇ ਆਪ ਇਹ ਬੁੱਤ ਦਾ ਇਨੌਗਰੇਸ਼ਨ ਨਹੀਂ ਕਰੇਗੀ ਤਾਂ ਪੰਜਾਬ ਦਾ ਯੁਵਾ, ਜਿਹਦੇ ਵਿੱਚ ਭਗਤ ਸਿੰਘ ਦੀ ਆਤਮਾ ਵਾਸ ਕਰਦੀ ਹੈ, ਉਹ ਉਹਦਾ ਅਨਾਵਰਨ ਆਪ ਕਰੇਗਾ। 4 ਦਿਨ ਪਹਿਲੇ ਅਸੀਂ ਇੱਥੋਂ ਆਹਵਾਨ ਕੀਤਾ ਸੀ ਕਿ ਸਰਕਾਰ 72 ਘੰਟਿਆਂ ਵਿੱਚ ਇਹਦਾ ਅਨਾਵਰਨ ਕਰੇ ਜਾਂ ਡੇਟ ਦੱਸੇ ਕਿ ਕਿਸ ਦਿਨ ਕਰਨਗੇ, ਵਰਨਾ ਜੇ ਨਹੀਂ ਦੱਸਣਗੇ ਤੇ ਅਸੀਂ ਅਨਾਵਰਨ ਆਪ ਕਰਾਂਗੇ। ਔਰ ਇਹ ਸੁੱਤੀ ਹੋਈ ਸਰਕਾਰ ਨੇ, ਇਹ ਝੂਠ ਦੀ ਭਰਪੂਰ ਸਰਕਾਰ ਨੇ, ਇਹਨਾਂ ਦੇ ਕੰਨ ਤੇ ਜੂੰ ਨਹੀਂ ਰਹੇਗੀ ਔਰ ਪਿਛਲੇ 4 ਦਿਨਾਂ ਤੋਂ ਡੇਟ ਦੱਸਣ ਦੀ ਬਜਾਏ ਇਹ ਇਸੇ ਕੰਮ ਤੇ ਲੱਗੇ ਰਹੇ ਕਿ ਕਿਸੇ ਤਰੀਕੇ ਨਾਲ ਸਾਨੂੰ ਜਿਹੜਾ ਅਸੀਂ ਅੱਜ ਦੀ ਤਰੀਕ ਰੱਖੀ ਹੈ, ਉਹਨੂੰ ਸਾਨੂੰ ਰੋਕਿਆ ਜਾ ਸਕੇ। ਕੱਲ ਵੀ ਮੈਂ ਪ੍ਰਸ਼ਾਸਨ ਦੇ ਰਾਹੀਂ ਸਰਕਾਰ ਨੂੰ ਇਹ ਮੈਸੇਜ ਪਹੁੰਚਾਇਆ ਕਿ ਤੁਸੀਂ ਡੇਟ ਅਨਾਉਂਸ ਕਰ ਦਿਓ, ਅਸੀਂ ਧਰਨਾ ਵਿਡਰਾਅ ਕਰ ਲਾਂਗੇ, ਅਸੀਂ ਆਪਣਾ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਉਹਨੂੰ ਵਿਡਰਾਅ ਕਰ ਲਾਂਗੇ। ਪਰ ਸਰਕਾਰ ਇੰਨੀ ਹੰਕਾਰੀ ਹੋਈ ਹੈ ਕਿ ਉਹਨੇ ਡੇਟ ਅਨਾਉਂਸ ਤੇ ਦੂਰ ਦੀ ਗੱਲ, ਰਾਦਰ ਪ੍ਰਸ਼ਾਸਨ ਦਾ ਇੰਤਜ਼ਾਮ ਕਰਤਾ ਕਿ ਸਾਡੇ ਨਾਲ ਧੱਕਾ ਮੁੱਕੀ ਕੀਤੀ ਜਾਵੇ, ਸਾਡੇ ਅਗੇਂਸਟ ਐਕਸ਼ਨ ਲਿਆ ਜਾਵੇ, ਸਾਨੂੰ ਰੋਕਿਆ ਜਾਵੇ। ਪਰ ਅੱਜ ਪੰਜਾਬ ਦੇ ਜਿਹੜੇ ਯੁਵਾ ਇਕੱਠੇ ਹੋਏ ਨੇ, ਤੁਸੀਂ ਦੇਖੋਗੇ ਸਾਰੇ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਇੱਥੇ ਯੁਵਾ ਸ਼ਕਤੀ ਆਈ ਹੈ, ਉਹਨਾਂ ਨੇ ਅਨਾਵਰਨ ਕਰਨਾ। ਔਰ ਇਹ ਪਾਰਟੀ ਦਾ ਧਰਨਾ ਨਹੀਂ ਹੈ, ਪੰਜਾਬ ਦਾ ਧਰਨਾ ਹੈ। ਔਰ ਇਸ ਧਰਨੇ ਦੇ ਵਿੱਚ ਹਰ ਪਾਰਟੀ ਦੇ ਹਰ ਯੁਵਾ ਸ਼ਕਤੀ, ਜਿਹੜਾ ਜਿਹੜਾ ਵੀ ਭਗਤ ਸਿੰਘ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਇਕੱਠਾ ਹੋ ਰਿਹਾ। ਹਾਲੇ ਤਾਂ ਸੰਖਿਆ ਇਕੱਠੀ ਹੋਣੀ ਸ਼ੁਰੂ ਹੋਈ ਹੈ, ਤੁਸੀਂ ਅੱਧੇ ਘੰਟੇ ਬਾਅਦ ਦੇਖੋਗੇ ਕਿੰਨਾ ਵੱਡਾ ਇੱਥੇ ਭਰਿਆ ਹੋਇਆ ਮੇਲਾ ਹੋਏਗਾ ਜਿਹੜਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਨ ਕਰਨ ਜਾਏਗਾ।
ਜੀ, ਮਾਲਵਿੰਦਰ ਕੰਗ ਤਾਂ ਕਹਿ ਰਹੇ ਜਿਹੜੀ BJP ਆ ਉਹ ਰਾਜਨੀਤੀ ਕਰ ਰਹੀ ਹੈ।
ਮਾਲਵਿੰਦਰ ਸਿੰਘ ਕੰਗ ਕੋਲ ਹੋਰ ਕਹਿਣ ਨੂੰ ਹੈ ਕੀ ਹੈ? ਅਸੀਂ 4 ਦਿਨ ਪਹਿਲੇ ਕੰਗ ਸਾਹਿਬ ਨੂੰ ਕਿਹਾ ਸੀਗਾ ਤਰੀਕ ਦੇ ਦਿਓ ਜਾਂ ਅਨਾਵਰਨ ਕਰ ਦਿਓ, ਦੋਨਾਂ ਚੋਂ ਇੱਕ ਕੰਮ ਨਹੀਂ ਕਰ ਸਕਦੇ, ਤਰੀਕ ਦੇਣ ਨੂੰ ਕਿੰਨਾ ਕੁ ਟਾਈਮ ਲੱਗਦਾ? ਇਸ ਕਰਕੇ ਮਾਲਵਿੰਦਰ ਕੰਗ ਸਾਹਿਬ ਜਿਹੜੀ ਹੈ ਉਹਨਾਂ ਦੀ ਰਾਜਨੀਤਿਕ ਮਜਬੂਰੀ ਹੈ ਇਹੋ ਜਿਹੀਆਂ ਗੱਲਾਂ ਕਰਨ ਦੀ, ਸਾਡੇ ਵਿੱਚੋਂ ਹੀ ਗਏ ਹੋਏ ਨੇ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਾਰੀ ਕੀ ਕਹਿੰਦੇ ਨੇ ਸ਼ੁਭ ਕਾਮਨਾਵਾਂ ਦਿੰਦੇ ਨੇ। ਉਹ।
ਉਹਨਾਂ ਨੂੰ ਚਾਹੀਦਾ ਸੀ ਅੱਜ ਜਦੋਂ ਯੁਵਾ ਇਕੱਠੇ ਹੋਏ ਨੇ, ਇੱਥੇ ਸਾਡੀ ਪਾਰਟੀ ਦਾ ਤੁਹਾਨੂੰ ਝੰਡਾ ਨਹੀਂ ਦਿਖੇਗਾ। ਉਹਨਾਂ ਦਾ ਫਰਜ਼ ਬਣਦਾ ਸੀ ਸਾਡੇ ਨਾਲ ਆ ਕੇ ਖੜੇ ਹੁੰਦੇ। ਪੰਜਾਬ ਦੇ ਮੋਹਾਲੀ ਦੇ, ਸ੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਕੋਈ ਗੱਲ ਨਹੀਂ, ਜਿੱਦਾਂ ਕਹਿੰਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ, ਆਥੰਗਰ ਨੂੰ ਆਰਸੀ ਕਿਹਾ, ਪੜ੍ਹੇ ਲਿਖੇ ਨੂੰ ਫਾਰਸੀ ਕਿਹਾ। ਆਰੀਆਂ ਨੇ ਜਦੋਂ ਟਾਈਮ ਆਏਗਾ, ਲੋਕ ਜੋ ਭਰਪੂਰ ਜਵਾਬ ਦੇਣਗੇ।